ਆਮ ਬੱਚਿਆਂ ਵਾਂਗ ਹੁਣ ਨਿਊਜ਼ੀਲੈਂਡ ਦੇ ਬੱਚੇ ਵੀ ਬੋਲਣ ਤੋਂ ਅਸਮਰਥ ਦਿਖਾਈ ਦੇ ਰਹੇ ਨੇ। ਮੋਬਾਈਲ ਜਾਂ ਟੈਬਲੇਟ ਤੇ ਜ਼ਿਆਦਾ ਵਕਤ ਬਿਤਾਉਣ ਦੇ ਨਾਲ ਬੱਚੇ ਕਿਤਾਬਾਂ ਤੋਂ ਦੂਰ ਹੁੰਦੇ ਜਾ ਰਹੇ ਨੇ। ਦਾ ਐਜੂਕੇਸ਼ਨ ਰਿਵਿਊ ਵੱਲੋਂ ਇਹ ਗੱਲ ਸਾਹਮਣੇ ਆਈ ਹੈ ਕਿ ਸਕੂਲ ਸ਼ੁਰੂ ਕਰਨ ਵਾਲੇ ਨਿਊਜ਼ੀਲੈਂਡ ਦੇ ਪੰਜ ਸਾਲ ਤੱਕ ਦੇ ਬੱਚਿਆਂ ਨੂੰ ਬੋਲਣ ਨੂੰ ਲੈ ਕੇ ਦਿੱਕਤਾਂ ਆ ਰਹੀਆਂ ਨੇ। ਬੱਚੇ ਵਿਆਕਰਨ ਦਾ ਉਚਾਰਨ ਤੱਕ ਨਹੀਂ ਕਰ ਪਾ ਰਹੇ। ਹਾਲਾਤ ਅਜਿਹੇ ਨੇ ਕਿ ਬੱਚੇ ਚਾਰ ਪੰਜ ਸ਼ਬਦਾਂ ਦੇ ਵਾਕ ਬੋਲਣ 'ਚ ਵੀ ਦਿੱਕਤ ਮਹਿਸੂਸ ਕਰਦੇ ਨੇ। ਸੋ ਅਜਿਹੇ 'ਚ ਅਧਿਆਪਕਾਂ ਸਮੇਤ ਸਰਕਾਰ ਵੀ ਚਿੰਤਾ ਦੇ ਵਿੱਚ ਹੈ।